ਮੈਂ ਬਿਜਤਰ ਸਿੰਘ ਕੋੜਲਾ ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਾਟ ਮਿਟੀ ਪੰਜਾਬ ਤੋਂ ਅੱਜ ਜਿਹੜਾ ਸਾਡਾ ਮਕਸਦ ਸੀਗਾ ਜਿਹੜੀ ਹੋ ਰਹੀ ਝੋਨੇ ਦੇ ਵਿੱਚ ਜ਼ਿਮੀਂਦਾਰ ਦੀ ਲੁੱਟ ਉਹਦੇ ਸਬੰਧ ਦੇ ਵਿੱਚ ਇੱਕ ਜਿਹੜਾ ਨਕਲੀ ਦੁੱਧ ਬਜ਼ਾਰਾਂ ਦੇ ਵਿੱਚ ਆਮ ਸ਼ਰਿਆਮੇ ਵਿਕ ਰਿਆ ਉਹਦਾ ਇਤਿਹਾਰ ਤੀਜਾ ਸਾਡੀ ਮੰਗ ਸੀ ਕਿ ਜਿਹੜਾ ਗੈਸ ਸਿਲੰਡਰ 2 ਤੋਂ 3 ਕਿਲੋ ਘੱਟ ਖਪਤਕਾਰ ਨੂੰ ਦਿੱਤਾ ਜਾ ਰਿਹਾ ਡਿਲੀਵਰੀ ਮੈਨ ਗੈਸ ਕੱਢ ਰਹੇ ਨੇ ਪਿਛਲੇ ਦਿਨੀ ਤੁਸੀਂ ਵੇਖ ਰਹੇ ਹੋ ਵਾਧੂ ਵੀਡੀਓ ਸਾਡੀਆਂ ਵਾਇਰਲ ਹੋਈਆਂ ਸਿਲੰਡਰ ਥਾਂ ਥਾਂ ਤੇ ਅਸੀਂ ਤੋਲੇ ਸੀਗੇ ਔਰ ਨਾ ਠੋਸ ਕਾਰਵਾਈ ਕਰਨ ਦੇ ਮਸਲੇ ਵਿੱਚ ਅੱਜ ਜਿਹੜੀ ਸਾਡੀ ਆ ਜਥੇਬੰਦੀ ਉਹ ਇੱਕ ਤੁਰੰਤ ਮੀਟਿੰਗ ਕਰਕੇ ਹਟੀ ਆ ਔਰ ਉਹਦੇ ਸਬੰਧ ਦੇ ਵਿੱਚ ਜਿਵੇਂ ਪਿਛਲੇ ਦਿਨਾਂ ਦੇ ਉੱਤੋਂ ਇੱਕ ਆਰਤੀ ਨੇ ਫੈਸਲਾ ਲਿਆ ਹੈਗਾ ਤੇ ਮੰਡੀਆਂ ਬੁੱਧਵਾਰ ਜਿਹੜੀ ਛੁੱਟੀ ਕੀਤੀ ਜਾਂਦੀ ਆ ਉਹ ਵੀ ਇੱਕ ਗਲਤ ਗੱਲ ਆ ਕਿਉਂਕਿ ਇੱਕ ਦਿਨ ਮੰਡੀ ਬੰਦ ਹੋ ਜੇ ਅਗਲੇ ਦਿਨ ਰੱਛ ਪੈ ਜਾਂਦਾ ਔਰ ਰੱਛ ਪੈਣ ਦੇ ਨਾਲ ਜ਼ਿੰਮੇਵਾਰ ਦਾ ਜਿਹੜਾ 2 300 ਰੁਪਿਆ ਭਾ ਉਹ ਇੱਕ ਕਵੈਂਟਰ ਮਗਰ ਫਰਕ ਪੈ ਜਾਂਦਾ ਔਰ ਉਹਦੇ ਨਾਲ ਜਿਹੜਾ ਆਪਣੇ ਜਿੰਦਾ ਡਾਊਨ ਹੋ ਜਾਂਦਾ ਹੁਣ ਵੇਖੋ ਤੁਸੀਂ ਅੱਜ ਕਿੰਨੇ ਦਿਨ ਹੋ ਗਏ ਹਫਤਾ ਹੋ ਚੱਲਿਆ ਇਹਨਾਂ ਨੂੰ ਮੰਡੀਆਂ ਦੇ ਵਿੱਚ ਹੜਤਾਲ ਕੀਤੀ ਨੂੰ ਦੋ ਦਿਨ ਉਤਰਾ ਛੁੱਟੀਆਂ ਗਿਆ ਮੁੜ ਕੇ ਇਹਨਾਂ ਹੜਤਾਲ ਕਰ ਦਿੱਤੀ ਆ ਹੜਤਾਲ ਦਾ ਮਕਸਦ ਕੀ ਆ ਇਹ ਇਹ ਸਿਰਫ ਜ਼ਿੰਮੇਦਾਰ ਦੀ ਲੁੱਟ ਕਰਨਾ ਆ ਹੋਰ ਕੋਈ ਐਡਾ ਐਡਾ ਵੱਡਾ ਮਸਲਾ ਨਹੀਂ ਆਇਗਾ ਕਿਉਂਕਿ ਜੇ ਸਰਕਾਰਾਂ ਨਾਲ ਗੱਲ ਇਹਨਾਂ ਦੀ ਇਹ 1 ਮਹੀਨਾ ਜਾਂ 2 ਮਹੀਨੇ ਪਹਿਲਾਂ ਕਰਦੇ ਜਾਂ 2 ਮਹੀਨੇ ਬਾਅਦ ਕਰਦੇ ਵੀ ਅਸੀਂ ਮਾਲ ਨਹੀਂ ਵੇਚਣਾ ਅਸੀਂ ਮਾਲ ਨਹੀਂ ਚੁੱਕਣਾ ਕਿਉਂਕਿ ਗਵਰਨਮੈਂਟ ਦੇ ਇਹਨਾਂ ਮਾਲ ਦੇ ਉੱਤੇ ਹੜਤਾਲ ਕੀਤੀ ਗਵਰਨਮੈਂਟ ਦਾ ਮਾਲ ਖਰੀਦ ਕੇ ਇਹਨਾਂ ਦੇ ਸ਼ੈਲਵਾ ਵਿੱਚ ਲੱਜ ਜਾਣਾ ਨਾ ਵੇਚਦੇ ਗਵਰਨਮੈਂਟ ਨੂੰ ਹੜਤਾਲ ਕਰ ਲੈਂਦੇ ਵੀ ਸ਼ੈਲਵਾ ਵਿੱਚ ਕੰਮ ਨਹੀਂ ਕਰਨਾ ਲੇਕਿਨ ਜ਼ਿੰਮੇਦਾਰ ਦਾ ਨੁਕਸਾਨ ਜਿਹੜਾ ਹੋ ਰਿਹਾ ਉਹ ਬਾਸਬਦੀ ਕਿਸਮ ਤੇ ਹੋ ਰਿਹਾ ਬਾਸਬਦੀ ਕਿਸਮ ਦਾ ਜਿਹੜਾ ਉਹ ਪਾਇਆ ਪਿਛਲੇ ਸਾਲ ਨਾਲ ਇਸ ਸ 1500 ਰੁਪਿਆ ਭਾ ਡਾਊਨ ਹੋਣ ਦੇ ਨਾਲ ਜ਼ਿੰਮੇਦਾਰ ਦਾ 25 ਤੋਂ 30000 ਰੁਪਿਆ ਪ੍ਰਤੀ ਏਕੜ ਦਾ ਨੁਕਸਾਨ ਹੋ ਗਿਆ ਉਹ ਨੁਕਸਾਨ ਦਾ ਪਰਪਾਈ ਕੌਣ ਕਰੂਗਾ ਉਹਦੇ ਜੁਮੇਰ ਜਿਹੜੇ ਆ ਉਹ ਆਰਤੀਏ ਨੇ ਔਰ ਜਿਹੜੇ ਸ਼ੈਲਰਾ ਵਾਲੇ ਨੇ ਉਹ ਆ ਉਹਨਾਂ ਦੇ ਸਬੰਧ ਦੇ ਵਿੱਚ ਅੱਜ ਜਿਹੜੀ ਮੀਟਿੰਗ ਕਰਕੇ ਅਸੀਂ ਇੱਕ ਸ਼ਨੀਵਾਰ ਨੂੰ ਪੰਡਾਰੀ ਪੁਲ ਘੇਰਨ ਦਾ ਐਲਾਨ ਕੀਤਾ ਕਿਉਂਕਿ ਸ਼ਨੀਵਾਰ ਨੂੰ ਪੰਡਾਰੀ ਪੁਲ ਦੇ ਉੱਤੇ ਜਿਹੜਾ ਅਨਮਿੱਥੇ ਸਮੇਂ ਉੱਤੇ ਤਰਨਾ ਲਾਵਾਂਗੇ ਜਦ ਤੱਕ ਮੰਡੀ ਨਹੀਂ ਚੱਲਦੀ ਤਦ ਤੱਕ ਅਸੀਂ ਯੋਜਨਾ ਸੰਗਰਸ਼ ਕਰਾਂਗੇ ਔਰ ਕੁਝ ਆਰਤੀਆਂ ਨੇ ਜਿਵੇਂ ਇਹਨਾਂ ਨੇ ਸਕਿਉਰਿਟੀ ਤੌਰ ਦੇ ਤੇ ਚੈੱਕ ਔਰ ਐਫੀਡੇਟ ਲਏ ਹੁੰਦੇ ਆ ਉਹਨਾਂ ਨੂੰ ਗਲਤ ਇਸਤੇਮਾਲ ਕੀਤਾ ਇੱਕ ਜ਼ਿੰਮੇਵਾਰ ਸੀ ਸਾਡਾ ਬਰਾੜਾਂ ਦਾ ਉਹਦੇ ਚੈੱਕ ਨੂੰ ਇਹਨਾਂ ਗਲਤ ਇਸਤੇਮਾਲ ਕੀਤਾ ਉਹ ਸਾਰੇ ਜਿਹੜੇ ਹਿਸਾਬ ਦਾ ਬਥੇ ਐਡੀਸੀ ਦੇ ਧਿਆਨ ਚ ਲਿਆ ਕੇ ਔਰ ਉਸ ਆਰਤੀ ਦੇ ਜੋ ਬੰਦੀ ਕਾਨੂੰਨੀ ਕਾਰਵਾਈ ਉਹ ਵੀ ਕਰਵਾਈ ਜਾਏਗੀ ਇਸ ਕਰਕੇ ਇਹ ਸਾਰੇ ਜਿਹੜੇ ਸਾਡੇ ਅੱਜ ਦੇ ਮਸਲੇ ਸੀ ਉਹਨਾਂ ਵਿੱਚ ਸ਼ਨੀਵਾਰ ਸਵੇਰੇ 10 ਵਜੇ ਪਢਾਰੀ ਪੁਲ ਬੰਦ ਕਰਨ ਦਾ ਜਿਹੜਾ ਅਸੀਂ ਫੈਸਲਾ ਅੱਜ ਲਿਆ ਹੈ ਡੀਏਪੀ ਖਾਦ ਦੀ ਜਿਹੜੀ ਲੋਟ ਆ ਉਹ ਤੁਹਾਨੂੰ ਵੀ ਪਤਾ ਹਰ ਸਾਲ ਦੁਕਾਨਦਾਰ ਕਰਦੇ ਨੇ ਔਰ ਐਮਐਲਏ ਮੰਤਰੀ ਸਰਕਾਰ ਦੇ ਜਿਹੜੇ ਰਲੀ ਮਿਲੀ ਪੁਕਤ ਹੁੰਦੀ ਆ ਉਹ ਕਰਦੇ ਨੇ ਡੀਏਪੀ ਐਦਕਾ ਵੀ ਬਹੁਤ ਡੁਪਲੀਕੇਟ ਆ ਗਿਆ ਪਰ ਉਹਦੇ ਤੇ ਕੋਈ ਐਮਐਲਏ ਕੋਈ ਐਮਪੀ ਨਹੀਂ ਬੋਲਿਆ ਇਸ ਕਰਕੇ ਉਹਦਾ ਮੁੱਦਾ ਜਿਹੜਾ ਅਸੀਂ ਨਾਲ ਲੈ ਕੇ ਚੱਲਾਂਗੇ ਕਿਉਂਕਿ ਉਹ ਜਿਹੜਾ ਜ਼ਿੰਮੇਵਾਰ ਨਾਲ ਸੰਬੰਧਿਤ ਇੱਕ ਢਾਂਚਾ ਡੀਏਪੀ ਹੋਗੀ ਜਿਵੇਂ ਜ਼ੂਰੀਆ 10-20 ਰੁਪਏ ਹਰ ਦੁਕਾਨਦਾਰ ਮਹੰਗਾ ਵੇਚਦਾ ਉਹਦੀ ਵੀ ਜਿਹੜੀ ਗੱਲ ਆ ਉਹ ਵਿੱਚ ਰੱਖੀ ਜਾਗੇ ਮੰਗ ਐ ਮੰਗਿਆ ਕਿਉਂਕਿ ਡੀਸੀ ਦੇ ਨਾਲ ਜਿਹੜੇ ਫੈਸਲੇ ਹੋਣਗੇ ਡੀਸੀ ਦੇ ਧਿਆਨ ਚ ਲਿਆ ਕੇ ਹੋਣਗੇ ਔਰ ਸਰਕਾਰ ਕੋ ਇਹਨਾਂ ਸਾਰੀਆਂ ਚੀਜ਼ਾਂ ਦੀ ਮੰਗ ਕੀਤੀ ਜਾਊਗੀ ਕਿ ਜਿਹੜੀ ਡੀਏਪੀ ਆਈ ਆ ਉਹ ਵੀ ਤੁਰੰਤ ਗਦਾਮਾਂ ਦੇ ਵਿੱਚੋਂ ਬਿੱਲਾਂ ਦੇ ਮੁਤਾਬਕ ਕਢਾ ਕੇ ਵੰਡਾਈ ਜਾਵੇ ਔਰ ਜਿਹੜੀ ਪਿੱਛੋਂ ਨਹੀਂ ਆਈ ਘੱਟਾਈ ਆ ਔਰ ਪਿੱਛੋਂ ਕੋਟਾ ਪੂਰਾ ਕਰਕੇ ਜ਼ਿੰਮੇਦਾਰਾਂ ਨੂੰ ਹੋਣਾ ਸੀਜ਼ਨ ਦੇ ਵਿੱਚ ਦਿੱਤਾ ਜਾਵੇ ਕਿਸੇ ਨੇ ਮਟਰ ਲਾਉਣੇ ਆ ਕਿਸੇ ਨੇ ਮੱਕੀ ਬੀਜਣੀ ਕਿਸੇ ਨੇ ਆਲੂ ਲਾਉਣੇ ਆ ਔਰ ਕਈਆਂ ਨੇ ਕਣਕ ਬੀਜਣੀ ਹਰ ਇੱਕ ਨੂੰ ਜਿਹੜਾ ਉਹ ਡੀਏਪੀ ਦੇ ਲੋਰ ਆ ਉਹ ਪੂਰੀ ਕੀਤੀ ਜਾਵੇ ਇਹ ਮੁੱਖ ਜਿਹੜਿਆ ਮਸਲਾਂ ਦੇ ਵਿੱਚ ਆ ਕਿਉਂਕਿ ਜ਼ਿੰਮੇਵਾਰ ਨਾਲ ਜਿੰਨੇ ਵੀ ਸਬੰਧਤ ਖੇਤੀ ਸਬੰਧਤ ਔਰ ਚੁੱਲ੍ਹੇ ਦੇ ਨਾਲ ਸਬੰਧਤ ਜਿਹੜੇ ਸਾਡੇ ਨਾਲ ਗੈਸ ਦੁੱਧ ਸਾਰਿਆਂ ਮਸਲਾਂ ਦੇ ਉੱਤੇ ਜਿਹੜਾ ਅਸੀਂ ਉਹ ਛਣਿਆਰ ਤਰਨਾ ਲਾ ਰਹੇ ਆ ਉਹਦੇ ਚ ਸਾਰੇ ਮਸਲੇ ਪਾਏ ਜਾਣਗੇ ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ